ਜੈ।
ਕਿਆ ਦੀਜੈ, ਸੀਸ ਵੱਡੇ ਕਰ ਵੈਸਣ ਦੀਜੈ, ਵਿਣ ਸਿਰ ਸੇਵ।
ਵੈਸਣ ਦੀਜੈ, ਬਿਨ ਸਿਰ ਸੇਵ ਕਰੀਜੈ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪਾਂ ਇਹਨਾਂ ਸਾਲਾਨਾ ਸਮਾਗਮਾਂ ਦੇ ਵਿੱਚ ਆਪਣੇ ਨਗਰ ਜੈਪੁਰਾ ਵਿਖੇ ਹਾਜ਼ਰੀਆਂ ਭਰ ਰਹੇ ਹਾਂ। ਸੱਚੇ ਪਾਤਸ਼ਾਹ ਜੀ ਆਪਣੇ ਤੇ ਦਇਆ ਦ੍ਰਿਸ਼ਟੀ ਕਰ ਰਹੇ ਹਨ। ਇਹ ਸਾਲਾਨਾ ਸਮਾਗਮ 37 ਸਾਲ ਕਹਿ ਦੇਣਾ ਸੌਖਾ ਹੈ ਸਾਧ ਸੰਗਤ। ਇਤਨਾ ਲੰਮਾ ਸਮਾਂ ਹੋ ਗਿਆ ਇਸ ਸਥਾਨ ਤੇ ਸਮਾਗਮ ਚੱਲਦਿਆਂ ਨੂੰ। ਹਾਂ, ਸਾਡੇ ਭਾਈ ਸਾਹਿਬ ਗੋਬਿੰਦਰ ਸਿੰਘ ਜੀ, ਜਿਨ੍ਹਾਂ ਨੂੰ ਆਪ ਨੂੰ ਪਤਾ ਹੈ ਕਿ ਜੇ ਆਪ ਨੂੰ ਹੀ ਨਾ ਸੁਣਿਆ ਅਸੀਂ ਜ਼ੋਰ ਲਗਾਈ ਜਾਵਾਂਗੇ ਪਰ ਸਾਨੂੰ ਆਨੰਦ ਨਹੀਂ ਆਏਗਾ। ਤੁਸੀਂ ਆਨੰਦ ਲੈ ਜਾਓਗੇ, ਅਸੀਂ ਆਨੰਦ ਤੋਂ ਵਾਂਝੇ ਹੀ ਰਹਿ ਜਾਵਾਂਗੇ। ਇਹ ਉਹੀ ਸਮਝੇਗਾ ਕਿਉਂਕਿ ਇਹਨਾਂ ਦਾ ਰੋਜ਼ ਦਾ ਕੰਮ। ਸਾਧ ਸੰਗਤ ਹੁਣ ਸਿਰਫ ਅਨਾਉਂਸਮੈਂਟ ਹੀ ਕਰ ਰਹੇ ਸੀ ਨਾ, ਚਿੱਤ ਕਰਦਾ ਸੀ ਬੋਲੀ ਜਾਣ, ਬਚਨ ਸੁਣਾਉਂਦੇ ਰਹਿਣ, ਇੱਕ ਇੱਕ ਬਚਨ ਅਨਮੋਲ। ਢਾਡੀ ਸਿੰਘ ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਜਿੰਦ ਜਾਨ ਨੇ, ਸੱਚੇ ਪਾਤਸ਼ਾਹ ਦੀ ਦਿਲ ਦੀ ਧੜਕਣ। ਜੇ ਕਿਸੇ ਨੇ ਪੁੱਛਣਾ ਹੋਵੇ ਨਾ ਵੀ ਸੱਚਿਆ ਪਾਤਸ਼ਾਹ ਤੇਰੀ ਧੜਕਣ ਕਿਹਦੇ 'ਚ ਧੜਕਦੀ ਹੈ, ਜਿਵੇਂ ਤੁਸੀਂ ਮਾਂ ਨੂੰ ਪੁੱਛੋ ਕੋ ਪੁੱਤ ਦੇ, ਪਿਓ ਨੂੰ ਪੁੱਛੋ ਕੋ ਮੇਰੀ ਧੀ 'ਚ ਮੇਰੀ ਧੜਕਣ ਹੈ, ਗੁਰੂ ਹਰਗੋਬਿੰਦ ਸਾਹਿਬ ਨੂੰ ਪੁੱਛੋ ਸੱਚਿਆ ਪਾਤਸ਼ਾਹ ਤੇਰੀ ਧੜਕਣ ਕਿੱਥੇ ਧੜਕਦੀ ਹੈ, ਉਹ ਕਹਿਣਗੇ ਢਾਡੀ ਸਿੰਘ ਮੇਰੀ ਜਿੰਦ ਜਾਨ ਨੇ।
ਸਤਿ ਸ੍ਰੀ ਅਕਾਲ।
ਸਾਧ ਸੰਗਤ, ਇਹਨਾਂ ਨੂੰ ਜ਼ਰੂਰਤ ਨਹੀਂ ਕਿ ਕਿਸੇ ਵਿਦਵਾਨ ਨੂੰ ਬੁਲਾਉਣ, ਕਿਉਂਕਿ ਆਪ ਹੀ ਇਤਨੇ ਵੱਡੇ ਵਿਦਵਾਨ ਜਿਨ੍ਹਾਂ ਦੇ ਕੋਲੋਂ ਕੋਈ ਇਤਿਹਾਸ ਨਹੀਂ ਛੁਪਿਆ, ਜਿਨ੍ਹਾਂ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਦੀ ਅਪਰੰਪਾਰ ਕਿਰਪਾ, ਗੋਲਡ ਮੈਡਲਿਸਟ ਸਨਮਾਨਿਤ ਹੋਣਾ ਮਾਮੂਲੀ ਗੱਲ ਨਹੀਂ।
ਵਾਹਿਗੁਰੂ
ਸਾਧ ਸੰਗਤ, ਇੱਕ ਇੱਕ ਬਚਨ ਅਨਮੋਲ, ਚਿੱਤ ਕਰਦਾ ਕਿ ਬਚਨ ਕਰੀ ਜਾਣ, ਅਸੀਂ ਸਮਾਧੀ ਲਾ ਕੇ ਸੁਣੀ ਜਾਈਏ। ਸਾਨੂੰ ਮਾਣ ਦਿੱਤਾ ਇਹਨਾਂ ਨੇ ਕਿ ਤੁਸੀਂ ਸਾਡੇ ਨਗਰ ਆਇਓ। ਇਹਨਾਂ ਨੇ ਵੀ ਨਹੀਂ ਦਿੱਤਾ ਇਹ ਮਾਣ। ਜੇ ਮੈਂ ਤੁਹਾਨੂੰ ਇੱਕ ਗੱਲ ਕਵਾਂ, ਇਹਨਾਂ ਦੇ ਪਿਤਾ ਜੀ ਮੈਨੂੰ ਬੜਾ ਪਸੰਦ ਕਰਦੇ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੇ ਪਿਤਾ ਹੋਵੇ ਤਾਂ ਸਰਦਾਰ ਸਵਰਨ ਸਿੰਘ ਵਰਗਾ। ਆਖੋ ਸਤਨਾਮ
ਵਾਹਿਗੁਰੂ।
ਕੋਈ ਖੁਸ਼ ਕਰਦਾ ਮੇਰੀ ਮਾਂ ਖੁਸ਼ ਹੋ ਜੇ, ਕੋਈ ਖੁਸ਼ ਕਰਦਾ ਮੇਰਾ ਪਿਤਾ ਖੁਸ਼ ਹੋ ਜੇ, ਕੋਈ ਕੋਸ਼ਿਸ਼ ਕਰਦਾ ਮੇਰਾ ਟੀਚਰ ਖੁਸ਼ ਹੋ ਜੇ। ਉਹ ਸਾਡੇ ਬਾਪੂ ਸਵਰਨ ਸਿੰਘ ਨੇ ਸ਼ਹੀਦ ਸਿੰਘਾਂ ਨੂੰ ਖੁਸ਼ ਕਰ ਲਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਧ ਸੰਗਤ, ਆ ਜਿਹੜਾ ਮੈਂ ਤੁਹਾਡੇ ਚਰਨਾਂ 'ਚ ਬੈਠਾ, ਜਿਹੜਾ ਭਾਈ ਸਾਹਿਬ ਨਾਲ ਪਿਆਰ ਹੈ, ਇਹ ਤਾਂ ਸਾਡਾ ਸਟੇਜਾਂ ਦੇ ਉੱਤੇ ਇੱਕ ਦੂਜੇ ਨੂੰ ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾ ਪੁੱਤਾਂ ਭਾਈਆਂ, ਇਹ ਉਹ ਪਿਆਰ ਹੈ। ਜਿਵੇਂ ਸਾਡਾ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਅਸੀਂ ਉਹਦੇ ਬੱਚੇ, ਪਰ ਜਿਹੜਾ ਸਾਨੂੰ ਦੋਨਾਂ ਨੂੰ ਭਰਾ ਬਣਾਇਆ, ਇਹ ਸਾਡੇ ਬਾਪੂ ਸਵਰਨ ਸਿੰਘ ਨੇ ਬਣਾਇਆ। ਸਾਧ ਸੰਗਤ, ਐਸੀ ਗੰਢ ਦੇ ਗਏ ਪਿਆਰ ਦੀ। ਆ ਤੁਸੀਂ ਦੁਨਿਆਵੀ ਪਿਆਰ ਕਰਦੇ ਹੋ, 2-3 ਕੁ ਮਹੀਨੇ ਤੁਹਾਡਾ ਪਿਆਰ ਚੱਲਦਾ, 2-3 ਮਹੀਨੇ ਬਾਅਦ ਤੁਸੀਂ ਕਿਸੇ ਕਸੂਤੀ ਜਿਹੀ ਪ੍ਰੋਬਲਮ 'ਚ ਫਸ ਕੇ ਇੱਕ ਦੂਜੇ ਨੂੰ ਫਿਰ ਛੱਡ ਵੀ ਦਿੰਦੇ ਹੋ। ਦਰਗਾਹ ਤੱਕ ਪਿਆਰ ਤਾਂ ਉਹ ਰੱਬ ਦੇ ਪਿਆਰਿਆਂ ਦਾ ਹੀ ਜਾਂਦਾ ਹੁੰਦਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਪੂ ਸਵਰਨ ਸਿੰਘ ਇੱਥੇ ਬੈਠੇ ਸੁਣਦੇ ਨੇ, ਕਿਉਂਕਿ ਇੱਥੇ ਹੀ ਸੇਵਾ ਕੀਤੀ ਇਹਨਾਂ ਹੀ ਸ਼ਹੀਦ ਸਿੰਘਾਂ।